ਤੇ ਬਿਲਕੁਲ ਨੈਚੁਰਲ ਹੈ ਜੀ, ਦੁੱਧ ਦੀ ਬਣਦੀ ਹੈ ਤੇ ਬਕਾਇਦਾ ਰੰਧਾਵਾ ਫਾਰਮ ਦੇ ਵਿੱਚ ਬਣਦੀ ਹੈ, ਇਹ ਬਣਦੀ ਵੀ ਦੇਖ ਸਕਦੇ ਹੋ। ਆਹ ਦੇਖੋ ਤੁਸੀਂ, ਜਿਹੜਾ ਇਹਦੇ ਵਿੱਚ ਇਨਗਰੀਡੀਅੰਟਸ ਪੈਂਦਾ ਹੈਗਾ, ਉਹ ਹਲਦੀ ਹੈ ਤੇ ਟਮਾਟਰ ਪੈਂਦਾ।
ਠੀਕ ਆ, ਹਲਦੀ ਟਮਾਟਰ ਦੀ ਸਾਬਣ ਆ।
ਹਾਂ, ਇਹ ਕੋਈ ਰੰਗ ਨਹੀਂ ਜੀ, ਜੋ ਇਨਗਰੀਡੀਅੰਟਸ ਦਿਖਾਇਆ ਗਿਆ ਵੀਰੇ ਉਹੀ ਪਾਇਆ ਗਿਆ ਤੇ ਰੰਗ ਗੋਰਾ ਕਰਨ ਦੀ ਵੀ ਗਾਰੰਟੀ ਹੈ ਇਹ ਸਾਬਣਾਂ ਦੀ।
ਪਾਇਆ ਗਿਆ।
ਐਲੋਵੀਰਾ ਇੱਕ ਐਦਾਂ ਦੀ ਆ ਵੀ ਯਾਨੀ ਕਿ ਜਿਹੜੀ ਆਪਾਂ ਕਹਿੰਦੇ ਨੇ ਵੀ ਉਮਰ ਤੋਂ ਪਹਿਲਾਂ ਝੁਰੜੀਆਂ ਪੈਣ ਲੱਗ ਗਈਆਂ, ਹਾਂ, ਮੁਲਾਇਮ ਰੱਖਦੀ ਹੈ ਸਕਿਨ ਨੂੰ।
ਬੁੜਾ ਨਹੀਂ ਹੋਣ ਦਿੰਦੀ।
ਇਹ ਇਹ ਵਾਲਾ ਸੈੱਟ ਤੁਸੀਂ ਆਪਣੇ ਵਾਲਾਂ ਦੀ ਤੁਹਾਨੂੰ ਕੋਈ ਵੀ ਸਮੱਸਿਆ, ਠੀਕ ਹੈ, ਤੁਸੀਂ ਇਹ ਸੈੱਟ ਮੰਗਾਓ, ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ ਤੇਰੇ ਵੀ ਪੈਸੇ ਵਾਪਸ।
ਠੀਕ ਹੈ।
ਜੇ ਆਪਣਾ ਪ੍ਰੋਡਕਟ ਰਿਜ਼ਲਟ ਨਾ ਦੇਵੇ।
ਇੰਨੀ ਗਾਰੰਟੀ ਦੇ,
ਇੰਨੀ ਗਾਰੰਟੀ ਹੈਗੀ। ਇਹ ਜਿੰਨੀਆਂ ਵੀ ਭੈਣਾਂ ਘਰਾਂ ਦੇ ਵਿੱਚ ਬੈਠੀਆਂ ਅੱਕੀਆਂ ਪਈਆਂ ਨੇ ਵੀ ਅਸੀਂ ਕੀ ਕੰਮ ਕਰੀਏ, ਠੀਕ ਹੈ ਨਾ, ਵੀ ਯਾਰ ਅਸੀਂ ਥੋੜਾ ਬਹੁਤ ਪੈਸਾ ਜੇ ਅਸੀਂ ਨਾਲ ਕਮਾਈਏ ਘਰ ਵਾਲੇ ਦੇ ਨਾਲ ਤਾਂ ਉਹਦੀ ਹੈਲਪ ਹੋ ਜੂ ਤੇ ਜਿਹੜੀ ਜ਼ਿੰਦਗੀ ਦੀ ਆਰਥਿਕਤਾ ਉਹ ਬਹੁਤ ਜ਼ਿਆਦਾ ਸੌਖੀ ਹੋ ਜਾਂਦੀ ਹੈ।
ਸਹੀ ਗੱਲ ਹੈ,
ਗਾਰੰਟੀ ਨਾਲ ਤਰਸੇਮ ਬਾਈ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਮੰਥਲੀ ਉਹ ਕਮਾ ਸਕਦੇ।
ਪੰਦਰਾਂ। ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਦੇਖ ਕੇ ਤੁਸੀਂ ਪੈਸੇ ਕਮਾ ਵੀ ਸਕਦੇ ਹੋ ਤੇ ਪੈਸੇ ਬਚਾ ਵੀ ਸਕਦੇ ਹੋਗੇ। ਕਿਵੇਂ, ਸਾਰੀ ਗੱਲਬਾਤ ਕਰਦੇ ਹੈਗੇ ਆਪਾਂ ਜਗਦੀਪ ਬਾਈ ਦੇ ਨਾਲ, ਕਿਉਂਕਿ ਬਾਈ ਜਗਦੀਪ ਬਾਈ ਨੇ ਆਰਗੈਨਿਕ ਸਾਬਣਾਂ ਤਿਆਰ ਕਰਤੀ ਹੈ, ਕਿਹੜੇ ਕਿਹੜੇ ਨੇ ਸਾਰੀ ਗੱਲਬਾਤ ਕਰ ਦੇਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਵੀਰ?
ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, ਆਪਾਂ ਖੜਿਆ ਬਾਈ ਸ਼ਹਿਰ ਲੌਂਗੋਵਾਲ ਦੇ ਵਿੱਚ ਨਾ ਬਾਈ ਜੀ?
ਹਾਂਜੀ, ਹਾਂਜੀ, ਬਿਲਕੁਲ।
ਆਉਣਾ ਕਿੱਥੇ ਪਊਗਾ ਪਹਿਲਾਂ ਇਹ ਦੱਸ ਦੀ ਇੱਕ ਵਾਰੀ।
ਆਪਣਾ ਲੌਂਗੋਵਾਲ ਨੀਅਰ ਗਵਰਨਮੈਂਟ ਸਕੂਲ ਜੀ ਮੁੰਡਿਆਂ ਵਾਲਾ, ਤੇ ਮੰਡੇਰਾ ਰੋਡ।
ਠੀਕ ਹੈ, ਠੀਕ ਆ।
ਰੰਧਾਵਾ ਟ੍ਰੇਡਿੰਗ ਕੰਪਨੀ ਸਰਚ ਵੀ ਕਰ ਸਕਦੇ ਹੋ, ਲੋਕੇਸ਼ਨ ਵੀ ਕੱਢ ਸਕਦੇ ਹੋ।
ਲੈ ਵੀ ਪਹਿਲਾਂ ਤਾਂ ਆਪਾਂ ਜੀ ਗੱਲਬਾਤ ਕਰਦੇ ਆਂ ਵੀ ਪੈਸੇ ਕਿਵੇਂ ਬਚਾਈਏ। ਠੀਕ ਹੈ ਜੀ, ਪ੍ਰੋਡਕਟਾਂ ਕਣੀ ਮਾਰ ਦੋ ਨਿਗਾਹ, ਦੇਖ ਸਕਦੇ ਹੋ ਬਾਈ ਜੀ। ਦੱਸੋ ਬਾਈ ਜੀ ਪ੍ਰੋਡਕਟਾਂ ਬਾਰੇ, ਕਿਵੇਂ ਆਪਾਂ ਆਪਦੇ ਪੈਸੇ ਬਚਾ ਸਕਦੇ ਆਂਗੇ?
ਦੇਖੋ ਜੀ, ਇਹ ਜਿਹੜੇ ਪ੍ਰੋਡਕਟ ਨੇਗੇ ਆਪਣੇ ਕੋਲੇ, ਪਹਿਲੀ ਗੱਲ ਤਾਂ ਇਹ ਨੈਚੁਰਲ ਪ੍ਰੋਡਕਟ ਨੇਗੇ ਜਿਹੜੇ ਸਾਰੇ ਨੈਚੁਰਲ ਪ੍ਰੋਡਕਟ। ਸਭ ਤੋਂ ਵੱਡਾ ਪੈਸਾ ਬਚਾਉਣ ਦੀ ਗੱਲ ਕੀ ਹੈ, ਕਿਉਂਕਿ ਸਿਹਤ ਤੋਂ ਵੱਡਾ ਕੁਝ ਨਹੀਂ ਹੈਗਾ।
ਕੁਝ ਨਹੀਂ ਹੈਗਾ, ਠੀਕ ਹੈ ਗੱਲ ਹੈ।
ਜਦੋਂ ਆਪਾਂ ਮੰਨ ਕੇ ਚੱਲੋ ਵੀ ਬਾਜ਼ਾਰੂ ਕੈਮੀਕਲ ਲਾ ਲਾ ਕੇ ਆਪਣੀਆਂ ਸਕਿਨ ਨੂੰ ਇਹਨਾਂ ਦੀਆਂ ਇਦਾਂ ਦੀਆਂ ਬਿਮਾਰੀਆਂ ਲਗਾ ਲੈਂਦੇ ਆ ਵੀ ਉਹ ਇੱਕ ਤਾਂ ਸਾਰੀ ਸਾਰੀ ਉਮਰ ਲੋਟ ਨਹੀਂ ਆਉਂਦੀਆਂ ਤੇ ਬਾਕੀ ਆਪਣਾ ਪੈਸਾ ਵੀ ਉਹਦੇ ਵਿੱਚ ਬਹੁਤ ਲੱਗ ਜਾਂਦਾ।
ਸਹੀ ਗੱਲ ਹੈ।
ਠੀਕ ਹੈ, ਕਿਉਂ ਨਾ ਆਪਾਂ ਇਦਾਂ ਦੀਆਂ ਚੀਜ਼ਾਂ ਨੂੰ ਯੂਜ਼ ਕਰੀਏ ਜਿਹੜੀਆਂ ਆਪਣੀਆਂ ਸਕਿਨ ਨੂੰ ਕੋਈ ਪ੍ਰੋਬਲਮ ਹੀ ਨਾ ਆਉਣ ਦੇਣ।
ਸਹੀ ਗੱਲ।
ਸਭ ਤੋਂ ਵੱਡੀ ਬਚਤ ਤੁਹਾਡੇ ਪੈਸੇ ਦੀ ਵੀ ਹੈ ਤੇ ਤੁਹਾਡੀ ਸਕਿਨ ਦੀਆਂ ਬਿਮਾਰੀਆਂ ਦੀ।
ਸਹੀ ਗੱਲ ਹੈ। ਯਾਨੀ ਕਿ ਬਾਈ ਇਹ ਸਾਬਣ ਆ ਬਾਈ ਜੀ, ਤੁਸੀਂ ਵਰਤ ਕੇ ਆਪਦੇ ਪੈਸੇ ਬਚਾ ਸਕਦੇ ਹੋਗੇ। ਸਭ ਤੋਂ ਪਹਿਲੀ ਸਾਬਣ ਆਉਂਦੀ ਹੈ ਜੀ ਇਹਦੀ।
ਹਾਂਜੀ, ਇਹ ਦੁੱਧ ਦੀ ਸਾਬਣ ਹੈ ਜੀ, ਰੰਧਾਵਾ ਗੋਟ ਫਾਰਮ ਦੀ ਸਾਬਣ ਹੈ ਇਹ।
ਦੁੱਧ ਦੀ। ਹਾਂਜੀ।
ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਸਾਬਣ ਹੈਗੀ।
ਠੀਕ ਆ।
ਤੇ ਇਹ ਬਿਲਕੁਲ ਬੱਕਰੀ ਦੇ ਦੁੱਧ ਤੋਂ ਤਿਆਰ ਹੈਗੀ।
ਹਾਂਜੀ।
ਠੀਕ ਹੈ, ਇਹ ਇੰਨਾ ਕੁ ਨੈਚੁਰਲ ਹੈਗੀ, ਜਿਵੇਂ ਬੇਬੀ ਕੇਅਰ ਜਾਂ ਮਤਲਬ ਕਿ ਇਦਾਂ ਦੀਆਂ ਸਾਬਣਾਂ ਜਿਹੜੀਆਂ ਬੱਚਿਆਂ ਵਾਸਤੇ ਆਉਂਦੀਆਂ, ਜੌਨਸਨ ਬੇਬੀ ਆਉਂਦੀਆਂ, ਉਹ ਬੱਚਿਆਂ ਲਈ ਵੀ ਬਹੁਤ ਜ਼ਿਆਦਾ ਪਸੰਦ ਦੀ ਸਾਬਣ ਹੈ ਤਰਸੇਮ ਬਾਈ ਇਹ।
ਠੀਕ ਹੈ ਜੀ, ਠੀਕ ਹੈ ਜੀ।
ਇਹ ਬਹੁਤ ਹੀ ਵਧੀਆ ਸਾਬਣ ਹੈ, ਯਾਨੀ ਕਿ ਸਕਿਨ ਨੂੰ ਗਲੋ ਰੱਖਦੀ ਹੈ।
ਹਾਂਜੀ।
ਤੇ ਡਲ ਸਕਿਨ ਨੂੰ ਖਤਮ ਕਰਦੀ ਹੈ। ਤੇ ਬੱਚਿਆਂ ਦੇ ਲਈ ਤਾਂ ਇੱਕ ਤਰ੍ਹਾਂ ਦੀ ਇਹ ਸਪੈਸ਼ਲ ਹੀ ਹੈ। ਜਿਵੇਂ ਪੁਰਾਣੇ ਟਾਈਮ ਦੇ ਵਿੱਚ ਬੱਚਿਆਂ ਨੂੰ ਦੁੱਧ ਦੇ ਨਾਲ ਨਵਾਇਆ ਜਾਂਦਾ ਸੀਗਾ।
ਸਹੀ ਗੱਲ ਹੈ ਜੀ।
ਠੀਕ ਹੈ, ਪਰ ਉਹੀ ਗੱਲਬਾਤ ਹੋ ਜੂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮਾਵਾਂ ਬੱਚਿਆਂ ਨੂੰ ਦੁੱਧ ਦੇ ਨਾਲ, ਨਾ ਤਾਂ ਉਹਨਾਂ ਕੋਲ ਟਾਈਮ ਹੈ ਤੇ ਨਾ ਹੀ ਇੰਨਾ ਦੁੱਧ ਹੈ।
ਉਹੀ ਗੱਲਬਾਤ ਹੋ ਜੂਗੀ। ਸਹੀ ਗੱਲ ਹੈ, ਦੁੱਧ ਹੀ ਨਹੀਂ ਹੈਗਾ।
ਦੁੱਧ ਨਹੀਂ ਹੈਗਾ ਜੀ। ਹਾਂ, ਇਹ ਬਿਲਕੁਲ ਨੈਚੁਰਲ ਹੈ ਜੀ, ਦੁੱਧ ਦੀ ਬਣਦੀ ਹੈ ਤੇ ਬਕਾਇਦਾ ਰੰਧਾਵਾ ਫਾਰਮ ਦੇ ਵਿੱਚ ਬਣਦੀ ਹੈ, ਇਹ ਬਣਦੀ ਵੀ ਦੇਖ ਸਕਦੇ।
ਠੀਕ ਹੈ ਜੀ। ਤੇ ਅਗਲੀ ਸਾਬਣ ਜੀ?
ਅਗਲੀ ਸਾਬਣ ਹੈ ਵੀਰ ਜੀ ਇਹ, ਆਹ ਦੇਖੋ ਤੁਸੀਂ, ਜਿਹੜਾ ਇਹਦੇ ਵਿੱਚ ਇਨਗਰੀਡੀਅੰਟਸ ਪੈਂਦਾ ਹੈਗਾ, ਉਹ ਹਲਦੀ ਹੈ ਤੇ ਟਮਾਟਰ ਪੈਂਦਾ।
ਠੀਕ ਆ, ਹਲਦੀ ਟਮਾਟਰ ਦੀ ਸਾਬਣ ਹੈ।
ਹਾਂ, ਇਹ ਵੀ ਐਂਟੀਬਾਇਓਟਿਕ ਹੈ, ਇਹਦੇ ਵਿੱਚ ਵੀ ਵਿਟਾਮਿਨ ਸੀ ਹੈ।
ਠੀਕ ਹੈ ਜੀ।
ਆਪਾਂ ਆਮ ਘਰਾਂ ਦੇ ਵਿੱਚ ਦੇਖਦੇ ਹਾਂ, ਅੱਜ ਕੱਲ ਲੇਡੀਜ਼ ਟਮਾਟਰ ਕੱਟ ਕੇ ਚਿਹਰੇ ਤੇ ਲਾਉਂਦੀਆਂ ਹਨਾ, ਹਲਦੀ ਦਾ ਲੇਪ ਕਰਦੀਆਂ, ਉਹ ਜਦ ਕਿ ਹਰ ਇੱਕ ਬੰਦੇ ਕੋਲ ਟਾਈਮ ਨਹੀਂ ਹੁੰਦਾ।
ਸਹੀ ਗੱਲ ਹੈ।
ਠੀਕ ਆ, ਹਰੇਕ ਬੰਦੇ ਦਾ ਸ਼ਡਿਊਲ ਬਿਜੀ ਹੈ। ਉਹਦੇ ਲਈ ਤੁਸੀਂ ਆਪਣੀ ਜਿਹੜੀ ਮਤਲਬ ਕਿ ਬਲੈਕਨੈਸ ਹੋ ਗਈ ਜਾਂ ਆਪਾਂ ਕਹਿ ਦਈਏ ਵੀ ਅੱਗੇ ਬਟਨਾਂ ਮਲਦੀਆਂ ਜਿੱਦਾਂ ਬੁੜੀਆਂ ਫੇਅਰ ਵਾਸਤੇ, ਕਲਰਸ ਵਾਸਤੇ, ਠੀਕ ਆ, ਉਹ ਇੱਕ ਤਰ੍ਹਾਂ ਦਾ ਐਂਟੀਬਾਇਓਟਿਕ ਸੀਗਾ।
ਠੀਕ ਆ,
ਠੀਕ ਹੈ, ਉਹ ਜਿਹੜੀ ਕਿ ਸਕਿਨ ਦੀ ਗੰਦਗੀ ਹੁੰਦੀ ਆ, ਉਹਦੇ ਜਿੰਨੇ ਵੀ ਰੋਮ ਹੁੰਦੇ ਆ ਸਕਿਨ ਦੇ ਵਿੱਚ, ਉਹਨੂੰ ਬੰਦ ਕਰ ਬੰਦ ਹੋ ਜਾਂਦੇ ਡਸਟ ਦੇ ਨਾਲ, ਧੂੜ ਮਿੱਟੀ ਦੇ ਨਾਲ, ਉਹਨੂੰ ਇਹ ਖੋਲਣ ਦਾ ਕੰਮ ਕਰਦੀ ਹੈ ਟਮਾਟਰ ਅਤੇ ਹਲਦੀ ਦੀ ਸਾਬਣ।
ਟਮਾਟਰ ਤੇ ਹਲਦੀ ਦੀ ਸਾਬਣ। ਠੀਕ ਹੈ। ਰੰਗ ਰੁੰਗ ਤਾਂ ਨਹੀਂ ਪਾਇਆ ਹੋਇਆ ਕੋਈ ਜੀ? ਜੇ ਰੰਗ ਦੀ ਗੱਲ,
ਕੋਈ ਰੰਗ ਨਹੀਂ ਜੀ, ਜੋ ਇਨਗਰੀਡੀਅੰਟਸ ਦਿਖਾਇਆ ਗਿਆ ਵੀਰੇ ਉਹੀ ਪਾਇਆ ਗਿਆ ਤੇ ਰੰਗ ਗੋਰਾ ਕਰਨ ਦੀ ਵੀ ਗਾਰੰਟੀ ਹੈ ਇਹ ਸਾਬਣਾਂ ਦੀ।
ਠੀਕ ਹੈ। ਹਾਂਜੀ ਹਾਂਜੀ। ਅਗਲੀ ਜੀ ਇਹ ਆ ਗਿਆ ਜੀ ਆਪਣਾ ਨਿੰਮ।
ਹਾਂਜੀ ਹਾਂ, ਇਹ ਆ ਗਿਆ ਨਿੰਮ। ਦੇਖੋ ਤੁਸੀਂ ਨੈਚੁਰਲ ਨਿੰਮ ਦੇਖ ਰਹੇ ਹੋ।
ਠੀਕ ਹੈ।
ਇਹਨੂੰ ਦੁਨੀਆ ਦਾ ਇੱਕ ਡਾਕਟਰ ਕਿਹਾ ਗਿਆ। ਤੁਹਾਡੀ ਸਕਿਨ ਦੇ ਵਿੱਚ ਫਿਣਸੀਆਂ, ਦਾਗ ਧੱਬੇ, ਠੀਕ ਹੈ, ਡਲ ਸਕਿਨ ਜਾਂ ਤੁਹਾਡੇ ਸਕਿਨ ਦੇ ਵਿੱਚ ਕਾਫੀ ਤਰ੍ਹਾਂ ਦੀ ਖਾਜ ਖੁਰਕ ਦੀਆਂ ਬਿਮਾਰੀਆਂ, ਉਹਨਾਂ ਦੇ ਲਈ ਇਹ ਜਿਹੜਾ ਤੁਸੀਂ ਮੰਨ ਕੇ ਚੱਲ ਸਾਬਣਾਂ ਦਾ ਦੇਖ ਰਹੇ ਹੋ ਸਿਸਟਮ, ਇਹ ਇਕੱਲੇ ਨਿੰਮ ਦੀ ਸਾਬਣ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਇੰਨਾ ਕੁ ਵਧੀਆ ਸਾਬਣ ਹੈ ਇਹ। ਤੁਹਾਡੇ ਸਕਿਨ ਦੇ ਵਿੱਚ ਰੂਟੀਨ ਦੇ ਵਿੱਚ ਤੁਸੀਂ ਬਾਜ਼ਾਰੂ ਸਾਬਣ ਮੰਗਦੇ ਹੋ, ਉਹਦੇ ਵਿੱਚ ਇੱਕ ਲਿਖਿਆ ਹੁੰਦਾ ਹੈਗਾ ਟੈਲੋ। ਟੈਲੋ ਮਤਲਬ ਉਹਦੇ ਵਿੱਚ ਪਸ਼ੂਆਂ ਦੀ ਚਰਬੀ ਪਾਈ ਜਾਂਦੀ ਹੈ। ਬਹੁਤ ਸਾਰੀਆਂ ਸਾਬਣਾਂ ਦੇ ਤੁਸੀਂ ਲਿਖਿਆ ਦੇਖੋਗੇ, ਤਿੰਨ ਗ੍ਰੇਡ ਦੀਆਂ ਸਾਬਣਾਂ ਹੁੰਦੀਆਂ ਉਹ। ਦੂਸਰੀ ਗੱਲ ਇਹ ਵੀ ਹੈ ਵੀ ਬਾਕੀ ਉਹ ਟਾਇਲਟ ਸੋਪ ਹੁੰਦੀਆਂ, ਜਿਸ ਤਰ੍ਹਾਂ ਆਪਾਂ ਉਹਦੇ ਉੱਤੇ ਨਹਾਉਣ ਵਾਲੀ ਸਾਬਣ ਕਿਸੇ ਤੇ ਵੀ ਨਹੀਂ ਲਿਖਿਆ ਹੁੰਦਾ, ਵਨ ਗ੍ਰੇਡ ਤੇ ਲਿਖਿਆ ਹੁੰਦਾ, ਉਹ ਬਹੁਤ ਘੱਟ ਮਾਰਕੀਟ 'ਚੋਂ ਆਪਾਂ ਖਰੀਦਦੇ ਹਾਂ।
ਠੀਕ ਹੈ ਜੀ।
ਇਹ ਸਪੈਸ਼ਲ ਨਹਾਉਣ ਵਾਸਤੇ ਸਾਬਣ ਹੈ।
ਠੀਕ ਹੈ।
ਇੱਕ ਚੀਜ਼ ਦਾ ਸਪੈਸ਼ਲ ਧਿਆਨ ਹੈ ਤਰਸੇਮ ਬਾਈ, ਜਿਵੇਂ ਬਾਜ਼ਾਰੂ ਸਾਬਣ ਆਪਾਂ ਖਰੀਦਦੇ ਹਾਂ, ਉਹ ਆਪਾਂ ਵਾਲਾਂ ਤੇ ਵੀ ਲਾਈ ਜਾਂਦੇ ਆ ਤੇ ਪਿੰਡੇ ਤੇ ਵੀ ਲਾਈ ਜਾਂਦੇ ਆ।
ਠੀਕ ਹੈ ਜੀ।
ਇਹ ਸਾਬਣ ਇਦਾਂ ਦੀ ਹੈਗੀ ਵੀ ਜਿਹੜੀ ਤੁਸੀਂ ਵਾਲਾਂ ਤੇ ਵੀ ਲਾ ਸਕਦੇ ਹੋ ਤੇ ਆਪਣੇ ਪੂਰੇ ਫੁੱਲ ਬਾਡੀ ਤੇ ਵੀ ਲਾ ਸਕਦੇ ਹੋ।
ਠੀਕ ਹੈ ਜੀ। ਇਹ ਕੀ ਚੀਜ਼ ਆ ਗਈ ਜੀ?
ਇਹ ਨਿੰਮ ਦਾ ਤੇਲ ਹੈ।
ਤੇਲ ਵੀ ਆਉਂਦਾ ਆਪਣਾ।
ਜਿੰਨਾ ਭੈਣਾਂ ਨੂੰ ਵੀਰਾਂ ਨੂੰ ਵਾਲਾਂ ਦੀ ਸਮੱਸਿਆ, ਵਾਲ ਝੜਦੇ ਆ, ਸ਼ਿਕਰੀ ਕਰ, ਉਹ ਨੈਚੁਰਲ ਨੀਮ ਆਇਲ ਤੇ ਨੀਮ ਸੋਪ ਇਹ ਵਰਤ ਸਕਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ ਸੋਪ ਠੀਕ ਹੈ ਜੀ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਬਾਈ। ਤੇ ਅਗਲੀ ਆ ਗਈ ਜੀ ਆਪਣੀ ਮੁਲਤਾਨੀ ਮਿੱਟੀ।
ਹਾਂਜੀ।
ਠੀਕ ਹੈ ਜੀ।
ਇਹ ਬਾਈ ਜੀ ਮਿੱਟੀ ਮੰਨ ਕੇ ਚੱਲੋ ਵੀ ਜਿਹੜੀ ਤੁਸੀਂ ਦੇਖ ਰਹੇ ਹੋਵੋਗੇ, ਇਹ ਇੱਕ ਇਹ ਵੀ ਕੁਦਰਤੀ ਹੈ, ਪਹਾੜੀਆਂ ਦੇ ਵਿੱਚ ਪਾਈ ਜਾਂਦੀ ਹੈ, ਇਹਦੀ ਪਹਾੜੀ ਹੁੰਦੀ ਆ। ਠੀਕ ਹੈ। ਇਹ ਇਹਦਾ ਪਾਊਡਰ ਫਾਰਮ ਬਣਾਇਆ ਗਿਆ ਜਿਹਦਾ ਲੇਡੀਜ਼ ਘਰਾਂ ਦੇ ਵਿੱਚ ਲੇਪ ਕਰਦੀਆਂ, ਠੀਕ ਹੈ, ਇਹਦਾ ਸਕਰਬ ਬਣਾਉਂਦੀਆਂ, ਇਹਦਾ ਇੱਕ ਫੇਸ ਬਣਾ ਪੈਕ ਹੁੰਦਾ, ਜਿਵੇਂ ਉਹ ਕਹਿੰਦੇ ਆ ਆਪਣਾ ਫੇਸ, ਉਹਦਾ ਇੱਕ ਲੇਪ ਬਣਾ ਕੇ ਤੂੰ ਕਾਫੀ ਮਿਹਨਤ ਆਉਂਦੀ ਹੈ ਗਲੋ ਵਾਸਤੇ।
ਠੀਕ ਹੈ। ਠੀਕ ਆ, ਗਲੋ ਵਾਸਤੇ।
ਇਹ ਯਾਨੀ ਕਿ ਡਸਟ ਨੂੰ ਖਿੱਚ ਲੈਂਦੀ ਆ, ਠੀਕ ਹੈ।
ਹੂੰ। ਠੀਕ ਹੈ ਜੀ।
ਜਿੱਥੇ ਛਾਈਆਂ ਦੀ ਵੱਡੀ ਸਮੱਸਿਆ, ਉੱਥੇ ਮੁਲਤਾਨੀ ਮਿੱਟੀ ਬਹੁਤ ਜ਼ਿਆਦਾ ਕੰਮ ਕਰਦੀ ਹੈ।
ਹੂੰ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਇਹ ਹੈ ਜੀ ਮੁਲਤਾਨੀ ਮਿੱਟੀ ਦੀ ਸਾਬਣ।
ਹਾਂਜੀ ਹਾਂ, ਇਹ ਇਹ ਪੈ ਇਹ ਇੰਨੀ ਮਿਹਨਤ ਕਰਨ ਦੀ ਤੁਹਾਨੂੰ ਲੋੜ ਨਹੀਂ, ਤੁਸੀਂ ਸਿਰਫ ਉਹਦੀ ਆਪਾਂ ਸਾਬਣ ਹੀ ਬਣਾਤੀ।
ਠੀਕ ਹੈ ਜੀ। ਹੂੰ। ਠੀਕ ਆ।
ਤੁਸੀਂ ਦਿਨ ਦੇ ਵਿੱਚ ਤਿੰਨ ਵਾਰੀ ਆਪਣੇ ਫੇਸ ਨੂੰ ਇਹ ਸਾਬਣ ਦੇ ਨਾਲ ਸਾਫ਼ ਕਰ ਲਓ, ਤੁਹਾਡੀਆਂ ਛਾਈਆਂ ਦਾਗ ਧੱਬੇ ਬਿਲਕੁਲ ਖਤਮ ਹੋ ਜਾਣਗੇ।
ਠੀਕ। ਹੂੰ। ਠੀਕ ਹੈ ਜੀ। ਅਗਲਾ ਜੀ ਐਲੋਵੇਰਾ ਆ ਗਿਆ ਆਪਣਾ ਜੀ।
ਹਾਂਜੀ, ਆਹ ਐਲੋਵੀਰਾ ਤੁਸੀਂ ਦੇਖ ਸਕਦੇ ਹੋ ਤਰਸੇਮ ਬਾਈ, ਇਹ ਜਿਵੇਂ ਆਪਣਾ ਪਿਓਰ ਐਲੋਵੀਰਾ ਜਿਹੜਾ ਤੁਸੀਂ ਦੇਖਿਆ ਹੈਗਾ, ਤੇ ਇਹ ਬਿਲਕੁਲ ਹੀ ਐਦਾਂ ਹੀ ਮਤਲਬ ਕਿ ਇਹ ਪੈਂਦਾ ਸਾਬਣ ਦੇ ਵਿੱਚ।
ਹੂੰ। ਠੀਕ ਆ। ਠੀਕ ਹੈ ਜੀ। ਹੂੰ। ਠੀਕ ਆ।
ਜਦੋਂ ਮਰਜ਼ੀ ਤੁਸੀਂ ਆ ਕੇ ਸਾਬਣ ਬਣਦੀ ਦੇਖ ਸਕਦੇ ਹੋ। ਐਲੋਵੀਰਾ ਇੱਕ ਐਦਾਂ ਦੀ ਆ ਵੀ ਯਾਨੀ ਕਿ ਜਿਹੜੀ ਆਪਾਂ ਕਹਿ ਦਿੰਦੇ ਵੀ ਉਮਰ ਤੋਂ ਪਹਿਲਾਂ ਝੁਰੜੀਆਂ ਪੈਣ ਲੱਗ ਗਈਆਂ, ਇਹ ਹਾਂ ਮੁਲਾਇਮ ਰੱਖਦੀ ਹੈ ਸਕਿਨ ਨੂੰ।
ਠੀਕ ਆ, ਬੁੜਾ ਨਹੀਂ ਹੋਣ ਦਿੰਦੀ ਇਹ, ਮੁਲਾਇਮ ਰੱਖਦੀ ਆ।
ਇਹ ਵਾਲਾਂ ਲਈ ਵੀ ਵਧੀਆ ਹੈਗੀ ਤੇ ਸਕਿਨ ਲਈ ਵੀ ਵਧੀਆ, ਫੇਸ ਲਈ ਵੀ ਬਹੁਤ ਜ਼ਿਆਦਾ ਟੌਪ ਹੈ।
ਠੀਕ ਹੈ। ਹੂੰ।
ਠੀਕ ਹੈ ਜੀ।
ਠੀਕ ਹੈ।
ਜਿਵੇਂ ਕਈ ਵਾਰ ਕੀ ਹੁੰਦਾ, ਆਪਣੀ ਜਿਹੜੀ ਸਕਿਨ ਦੀ ਪਰਤ ਹੁੰਦੀ ਹੈ ਉਹ ਡਸਟ ਨਾਲ ਮਤਲਬ ਕਿ ਇੱਕ ਤਰ੍ਹਾਂ ਦਾ ਉਹ ਰੋਮਸ ਬੰਦ ਹੋਣ ਦੇ ਲਈ ਉੱਥੇ ਵੀ ਇਹ ਬਹੁਤ ਜ਼ਿਆਦਾ ਕੰਮ ਕਰਦੀ ਹੈ।
ਹਾਂ। ਹੂੰ। ਹੂੰ। ਠੀਕ ਹੈ ਜੀ।
ਠੀਕ ਹੈ ਜੀ।
ਤੇ ਅਗਲਾ ਆ ਗਿਆ ਬਾਈ ਓਨੀਅਨ ਆਇਲ ਜੀ, ਇਹਦੇ ਬਾਰੇ ਦੱਸੋ ਜੀ।
ਹਾਂ, ਇਹ ਪਿਆਜ਼ ਦਾ ਆਇਲ ਹੈ ਵੀਰੇ। ਜਿੰਨਾ ਭੈਣਾਂ ਵੀਰਾਂ ਦੇ ਯਾਨੀ ਕਿ ਵਾਲ ਝੜਦੇ ਆ ਜਾਂ ਕਮਜ਼ੋਰ ਹੈ ਵਾਲ, ਆਪਾਂ ਕਹਿੰਦੇ ਨੇ ਯਾਰ ਵੀ ਉਹੀ ਕੰਘੇ ਨਾਲ ਵਾਹੁਣ ਤੇ ਟੁੱਟੀ ਜਾਂਦੇ ਆ, ਠੀਕ ਆ, ਉਹ ਬਚਾ ਲਓ ਆਪਣੇ ਵਾਲ, ਨਹੀਂ ਤਾਂ ਫਿਰ ਮਤਲਬ ਕਿ ਉਦੋਂ ਬਾਅਦ ਫਿਰ ਆਪਾਂ ਦਵਾਈਆਂ ਲਵਾਉਂਦੇ ਫਿਰਦੇ ਆ।
ਹਾਂਜੀ। ਹੂੰ। ਠੀਕ ਹੈ ਜੀ। ਹੂੰ। ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਠੀਕ ਹੈ ਨਾ। ਇਹ ਨੈਚੁਰਲ ਆਇਲ ਹੈ, ਓਨੀਅਨ ਆਇਲ ਹੈ, ਪਿਆਜ਼ ਦਾ ਆਇਲ ਹੈ ਬਿਲਕੁਲ।
ਹੂੰ। ਠੀਕ ਹੈ ਜੀ।
ਕੋਈ ਵੀ ਇਹਦੇ ਵਿੱਚ ਮਿਲਾਵਟ ਸਾਬਤ ਕਰਦੇ ਜਾਂ ਬੰਦਾ ਇਹਦੇ ਵਿੱਚ ਰੰਗ ਪਾਇਆ ਸਾਬਤ ਕਰਦੇ, ਇਹ ਚੀਜ਼ਾਂ ਦੀ ਆਪਾਂ ਬਾਈ ਗਾਰੰਟੀ ਦਿੰਦੇ ਆ।
ਠੀਕ ਆ।
ਪੂਰਾ ਨੈਚੁਰਲ ਹੈ ਬਾਈ ਇਹ ਸਾਰਾ।
ਠੀਕ ਆ ਜੀ। ਠੀਕ ਆ ਜੀ। ਰੇਟ ਕਿਵੇਂ ਰਹੂਗਾ ਇਹਨਾਂ ਚੀਜ਼ਾਂ ਦਾ ਜੀ?
ਰੇਟ ਬਾਈ ਜੀ ਇਹ ਮੰਨ ਕੇ ਚੱਲੋ ਆਮ ਯੂਨੀਕ ਜਿਹਾ ਰੇਟ ਹੈਗਾ, ਕੋਈ ਜ਼ਿਆਦਾ ਮਤਲਬ ਕਿ ਮਹਿੰਗਾ ਨਹੀਂ ਹੈਗਾ।
ਹੂੰ। ਹਾਂਜੀ।
ਸਾਰਾ ਸਿਸਟਮ ਸਾਡਾ ਸਿੰਪਲ ਜਿਹਾ ਰੇਟ ਆ।
ਠੀਕ ਹੈ ਜੀ।
ਜਿਵੇਂ ਗੋਟ ਮਿਲਕ ਦੀ ਸਾਬਣ ਹੈ ਜਿਹੜੀ, ਇਹ ਚਾਲੀ ਰੁਪਏ ਦੀ ਆ, ਠੀਕ ਆ।
ਹੂੰ। ਹੂੰ।
ਇਹ ਵੀ ਚਾਲੀ ਰੁਪਏ ਦੀ ਆ। ਇਹ ਨਿੰਮ ਦੀ ਸਾਬਣ ਵੀ ਚਾਲੀ ਦੀ ਆ, ਮੁਲਤਾਨੀ ਦੀ ਵੀ ਤੇ ਐਲੋਵੀਰਾ ਦੀ ਵੀ।
ਹੂੰ। ਠੀਕ ਹੈ, ਚਾਲੀ ਚਾਲੀ ਰੁਪਏ ਦੀਆਂ ਸਾਬਣਾਂ ਨੇ।
ਠੀਕ, ਸਾਰੀਆਂ ਸਾਬਣਾਂ ਜਿਹੜੀਆਂ ਸਾਡੀਆਂ ਉਹ ਚਾਲੀ ਰੁਪਏ ਦੀਆਂ। ਠੀਕ ਹੈ ਜੀ।
ਠੀਕ ਹੈ ਜੀ। ਤੇਲ ਜੀ?
ਜਿਹੜਾ ਤੇਲ ਆ ਬਾਈ ਜੀ ਉਹ ਹੈਗਾ ਡੇਢ ਸੌ ਰੁਪਏ ਦਾ ਕੱਲਾ।
ਹੂੰ।
ਠੀਕ ਹੈ। ਜੇ ਕਿਸੇ ਨੂੰ ਵਾਲਾਂ ਦੀ ਜ਼ਿਆਦਾ ਸਮੱਸਿਆ ਇਹਦੇ ਵਿੱਚ ਤਰਸੇਮ ਬਾਈ, ਤਾਂ ਉਹ ਆ ਦੋਏ ਤੇਲ ਮੰਗਾਉਣੇ ਪੈਣਗੇ ਜੀ।
ਹੂੰ। ਠੀਕ ਹੈ। ਠੀਕ ਹੈ ਜੀ।
ਠੀਕ ਹੈ। ਆ ਤੁਹਾਨੂੰ ਸੈੱਟ ਬਣਾ ਕੇ ਦਿਖਾ ਦੇਣਾ, ਜਿਹੜਾ ਕਿ ਸਾਢੇ ਤਿੰਨ ਸੌ ਰੁਪਏ ਦਾ ਸੈੱਟ ਆ, ਤੇ ਇਹ ਇਹ ਵਾਲਾ ਸੈੱਟ ਆ ਇਹ।
ਠੀਕ ਹੈ। ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਇਹ ਵਾਲਾ ਸੈੱਟ ਅਗਰ ਤੁਸੀਂ ਮੰਗਾਓਗੇ, ਆਹ ਫੜੋ ਮਾੜਾ ਜਿਹਾ ਤੁਸੀਂ ਦਿਖਾਓ।
ਹੂੰ। ਠੀਕ ਹੈ ਜੀ।
ਠੀਕ ਹੈ। ਇਹ ਵਾਲਾ ਸੈੱਟ ਤੁਸੀਂ ਆਪਣੇ ਵਾਲਾਂ ਦੀ ਤੁਹਾਨੂੰ ਕੋਈ ਵੀ ਸਮੱਸਿਆ, ਠੀਕ ਹੈ, ਤੁਸੀਂ ਇਹ ਸੈੱਟ ਮੰਗਾਓ, ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ ਤੇਰੇ ਵੀ ਪੈਸੇ ਵਾਪਸ ਜੇ ਆਪਣਾ ਪ੍ਰੋਡਕਟ ਰਿਜ਼ਲਟ ਨਾ ਦੇਵੇ, ਇੰਨੀ ਗਾਰੰਟੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਇੰਨੀ ਗਾਰੰਟੀ ਦੇ ਰਹੇ ਹੋ ਤੁਸੀਂ?
ਠੀਕ ਹੈ ਜੀ।
ਠੀਕ ਹੈ। ਇਹ ਤਿੰਨ ਸੌ ਰੁਪਏ ਦਾ ਪੈਕ ਬਣ ਗਿਆ ਜੀ।
ਇਹ ਸਾਢੇ ਤਿੰਨ ਸੌ ਦਾ ਜੀ, ਡਿਲੀਵਰੀ ਬਿਲਕੁਲ ਫ੍ਰੀ ਆ, ਸਾਢੇ ਤਿੰਨ ਸੌ ਦੇ ਵਿੱਚ ਕਸਟਮਰ ਦੇ ਘਰੇ ਚਲਾ ਜਾਓ।
ਠੀਕ ਹੈ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਜੇ ਕਿਸੇ ਨੂੰ ਬਈ ਕੋਈ ਵੀ ਪ੍ਰੋਬਲਮ ਹੈਗੀ ਹੈਗੀ ਵਾਲਾਂ ਦੀ, ਤਾਂ ਤੁਸੀਂ ਬਈ ਇਹਨੂੰ ਯੂਜ਼ ਕਰਕੇ ਆਪਦੀ ਪ੍ਰੋਬਲਮ ਨੂੰ ਦੂਰ ਕਰ ਸਕਦੇ ਹੋਗੇ। ਤੇ ਅਗਲੀ ਗੱਲਬਾਤ ਕਰਦੇ ਹਾਂ ਜੀ ਆਪਾਂ ਪੈਸੇ ਕਮਾਉਣ ਦੀ। ਠੀਕ ਹੈ ਜੀ।
ਹਾਂਜੀ,
ਉਹ ਕਿਵੇਂ ਕਮਾਈਏ ਤੋਂ ਆਪਾਂ?
ਉਹ ਦੇਖੋ ਜੀ, ਜਿਸ ਤਰ੍ਹਾਂ ਤੁਸੀਂ ਇਹ ਜਿੰਨਾ ਵੀ ਸੈਟਅਪ ਦੇਖ ਰਹੇ ਹੋਗੇ ਹਨਾ, ਇਹ ਸੈਟਅਪ ਬਹੁਤ ਹੀ ਵਧੀਆ ਸੈਟਅਪ ਹੈ।
ਹੂੰ।
ਇੱਕ ਤਾਂ ਸਭ ਤੋਂ ਪਹਿਲਾਂ ਇੱਕ ਤਰ੍ਹਾਂ ਦੀ ਇਹ ਸੇਵਾ ਹੈ, ਠੀਕ ਹੈ, ਕਿਉਂਕਿ ਕਿਸੇ ਦੀ ਆਪਾਂ ਸਿਹਤ ਨਾਲ ਖਿਲਵਾੜ ਕਰਦੇ ਆ, ਉਹ ਸਭ ਤੋਂ ਵੱਡਾ ਪਾਪ ਹੈ।
ਹੂੰ। ਸੇਵਾ ਹੀ ਹੈ ਜੀ, ਸਹੀ ਗੱਲ ਹੈ। ਹੂੰ
ਇਹ ਸੇਵਾ, ਇਹ ਹਰਬਲ ਪ੍ਰੋਡਕਟ ਹੈ, ਹੈਂਡਮੇਡ ਪ੍ਰੋਡਕਟ ਹੈ ਤੇ ਹੋਮਮੇਡ ਪ੍ਰੋਡਕਟ ਹੈ।
ਹੂੰ ਹੂੰ ਠੀਕ ਹੈ ਜੀ।
ਇਹ ਜਿੰਨੀਆਂ ਵੀ ਭੈਣਾਂ ਘਰਾਂ ਦੇ ਵਿੱਚ ਬੈਠੀਆਂ ਅੱਕੀਆਂ ਪਈਆਂ ਨੇ ਵੀ ਅਸੀਂ ਕੀ ਕੰਮ ਕਰੀਏ, ਠੀਕ ਹੈ ਨਾ, ਵੀ ਯਾਰ ਅਸੀਂ ਥੋੜ੍ਹਾ ਬਹੁਤ ਪੈਸਾ ਜੇ ਅਸੀਂ ਨਾਲ ਕਮਾਈਏ ਘਰ ਵਾਲੇ ਦੇ ਨਾਲ, ਤਾਂ ਉਹਦੀ ਹੈਲਪ ਹੋ ਜੂ ਤੇ ਜਿਹੜੀ ਜ਼ਿੰਦਗੀ ਦੀ ਆਰਥਿਕਤਾ ਉਹ ਬਹੁਤ ਜ਼ਿਆਦਾ ਸੌਖੀ ਹੋ ਜਾਂਦੀ ਹੈ।
ਹੂੰ ਸਹੀ ਗੱਲ ਹੈ ਜੀ। ਹੂੰ
ਕੰਮ ਘਰ ਦੇ ਵਿੱਚ ਬਹਿ ਕੇ ਹੀ ਕਰਨਾ, ਠੀਕ ਹੈ, ਸੌਖਾ ਕੰਮ ਹੈ।
ਠੀਕ ਹੈ ਜੀ। ਠੀਕ ਹੈ ਜੀ। ਹੂੰ
ਇਹਦੀ ਨਾ ਬਾਈ ਜੀ ਆਪਾਂ ਇੱਕ ਇਹ ਟ੍ਰੇਨਿੰਗ ਰੱਖੀ ਹੈਗੀ, ਹਾਂ, ਸਾਬਣ ਬਣਾਉਣ ਦੀ।
ਅੱਛਾ, ਠੀਕ ਹੈ, ਸਾਬਣ ਬਣਾਉਣ ਦੀ। ਲੈ ਵੀ ਦੇਖ ਸਕਦੇ ਹੋ ਬਾਈ।
ਜਿੰਨੇ ਵੀ ਆ ਪ੍ਰੋਡਕਟ ਆ ਤੁਸੀਂ ਦਿਖਾ ਸਕਦੇ ਹੋ, ਇਹ ਪ੍ਰੋਡਕਟ ਘਰ ਦੇ ਵਿੱਚ ਕਿੱਦਾਂ ਬਣਾਉਣੇ ਆ ਤੁਸੀਂ।
ਹੂੰ ਹਾਂਜੀ। ਹੂੰ
ਆਹ ਪ੍ਰੋਡਕਟ ਆ ਰੰਧਾਵਾ ਟ੍ਰੇਡਿੰਗ ਕੰਪਨੀ ਵੱਲੋਂ handmade soap oil making workshop ਲੱਗ ਰਹੀ ਹੈਗੀ, ਠੀਕ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਹ ਵਰਕਸ਼ਾਪ ਹੈ ਜਿਹੜੀ, ਇਹ ਟ੍ਰੇਨਿੰਗ ਹੈ ਜਿਹੜੀ, ਇਹ ਲੱਗ ਰਹੀ ਹੈਗੀ ਦਸ ਮਈ ਦੀ, ਠੀਕ ਹੈ।
ਹਾਂ ਠੀਕ ਹੈ ਜੀ।
ਸਿਰਫ ਕੇਵਲ ਲੜਕੀਆਂ ਲਈ ਹੈ, ਇਹ ਕੁੜੀਆਂ ਵਾਸਤੇ ਹੈ।
ਇਹ ਕੁੜੀਆਂ ਵਾਸਤੇ ਸਿਰਫ?
ਜਿਸ ਤਰ੍ਹਾਂ ਇਦਾਂ ਸਾਰੇ ਗਰੁੱਪ ਬਣੇ ਆ, ਇਦਾਂ ਉਹ ਸਾਰਾ ਸਰਟੀਫਿਕੇਟ ਵੀ ਦਿੱਤਾ ਜਾਊਗਾ, ਇਦਾਂ ਮਤਲਬ ਕਿ ਪੈਕਿੰਗ ਵੀ ਦੱਸੀ ਜਾਊਗੀ ਵੀ ਕਿੱਦਾਂ ਪੈਕਿੰਗ, ਥੋੜਾ ਜ਼ੂਮ ਕਰਕੇ ਨੇੜੇ ਕਰਕੇ ਦਿਖਾ ਦਿਓ, ਠੀਕ ਹੈ।
ਹੂੰ ਸਰਟੀਫਿਕੇਟ ਵੀ ਦਿੱਤਾ ਜਾਊਗਾ ਜੀ। ਹੂੰ ਠੀਕ ਹੈ ਜੀ।
ਤੇ ਉਦਾਂ ਕਲਰਫੁੱਲ ਤੁਸੀਂ ਕੁਦਰਤੀ ਕਲਰ ਉਦਾਂ ਦੇ ਸਾਬਣ ਦੇ ਬਣਾ ਸਕਦੇ ਹੋ ਜਿੱਦਾਂ ਇਹ ਸਾਬਣ ਦਿਖਾਈ ਗਈ ਹੈ, ਠੀਕ ਆ।
ਠੀਕ ਆ। ਠੀਕ ਹੈ ਜੀ।
ਇਸੇ ਤਰ੍ਹਾਂ ਕੁੜੀਆਂ ਹਿੰਮਤ ਨਾ ਹਾਰਨ, ਆਪਣੇ ਘਰਾਂ ਦੇ ਵਿੱਚ ਜਿੰਨੀਆਂ ਵਿਹਲੀਆਂ ਕੁੜੀਆਂ ਬੈਠੀਆਂ ਜਾਂ ਹਾਊਸ ਵਾਈਫ ਬੈਠੀਆਂ ਜਾਂ ਭੈਣਾਂ ਬੈਠੀਆਂ ਨੇ ਜਿਹੜੀਆਂ ਕਹਿੰਦੀਆਂ ਵੀ ਸਾਡੇ ਕੋਲ ਕੋਈ ਕੰਮ ਨਹੀਂ, ਅਸੀਂ ਕਰੀਏ ਕੀ, ਗਰੰਟੀ ਨਾਲ ਤਰਸੇਮ ਬਾਈ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਮੰਥਲੀ ਉਹ ਕਮਾ ਸਕਦੀ ਆ।
ਠੀਕ ਹੈ ਜੀ। ਹਾਂ ਜੀ। ਹੂੰ ਠੀਕ ਆ। ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ।
ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਜੇ ਥੋੜਾ ਜਿਹਾ ਹਾਰਡ ਵਰਕ ਕਰਨ।
ਲੈ ਵੀ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਤੁਸੀਂ ਆਪਦੇ ਪਾਰਟ ਟਾਈਮ ਦੇ ਵਿੱਚ ਇਸ ਤੋਂ ਤੁਸੀਂ ਕਮਾ ਸਕਦੇ ਹੋਗੇ ਨਾ ਬਾਈ ਜੀ?
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਕਿੱਥੇ ਵੇਚਣੀ ਹੈ ਸਭ,
ਇਹ ਕਿੰਨਾ ਟਾਈਮ ਲੱਗੂਗਾ ਇਹਨੂੰ, ਇਹ ਟ੍ਰੇਨਿੰਗ ਨੂੰ ਜੀ? ਆਪਾਂ ਟ੍ਰੇਨਿੰਗ ਵਨ ਡੇ ਕੈਂਪ ਹੈ ਜੀ।
ਇਹ ਵਨ ਡੇ ਕੈਂਪ ਹੈ ਜੀ, ਵਨ ਡੇ ਕੈਂਪ ਹੈ।
ਹਾਂਜੀ।
ਜਿੰਨੀਆਂ ਵੀ ਲੜਕੀਆਂ ਇਹ ਟ੍ਰੇਨਿੰਗ ਲੈਣਾ ਚਾਹੁੰਦੀਆਂ ਉਹ ਆਪਣੇ ਦਿੱਤੇ ਹੋਏ ਨੰਬਰ ਤੇ ਆਪਣੀ ਸੀਟ ਬੁੱਕ ਕਰਾ ਲਓ।
ਹੂੰ ਹੂੰ
ਸਿਰਫ ਦੀ ਸਿਰਫ ਦਸ ਸੀਟਾਂ ਬਾਈ ਜੀ, ਦਸ ਸੀਟਾਂ ਤੋਂ ਵੱਧ ਅਸੀਂ ਮਤਲਬ ਕਿ ਲੜਕੀਆਂ ਬੁਲਾਉਂਦੇ ਨਹੀਂ, ਠੀਕ ਹੈ।
ਠੀਕ ਹੈ, ਦਸ ਸੀਟਾਂ। ਠੀਕ ਹੈ।
ਦਸ ਦਸ ਲੜਕੀਆਂ ਦਾ ਜਿਹੜਾ ਇਹ ਬੈਚ ਹੈ ਉਹ ਲੱਗੂਗਾ ਜੀ।
ਠੀਕ ਹੈ। ਠੀਕ ਹੈ ਜੀ। ਵੇਚਣ ਵਾਲੀ ਗੱਲ ਜੇ ਆਪਾਂ ਕਰੀਏ, ਕਿੱਥੇ ਵੇਚਣਗੇ ਜੀ?
ਹਾਂ, ਵੇਚਣ ਵੇਚਣ ਨਾਲ ਇਹੀ ਚੀਜ਼ ਦਾ ਸਭ ਦੇ ਮਨ ਦੇ ਵਿੱਚ ਇਹ ਹੈ ਬਾਈ ਜੀ, ਤੁਸੀਂ ਇੱਕ ਚੀਜ਼ ਦੇਖੀ ਹੈ ਕਦੇ ਜ਼ਿੰਦਗੀ ਦੇ ਵਿੱਚ ਵੀ ਕਿਸੇ ਪੰਜਾਬੀ ਦਾ ਜਾਂ ਕਿਸੇ ਨਾਜਰ ਨੇ ਕੋਈ ਅਗਰਬੱਤੀ ਬਣਾਤੀ ਹੋਵੇ, ਠੀਕ ਹੈ, ਜਾਂ ਕਿਸੇ ਪੰਜਾਬੀ ਬੰਦੇ ਨੇ ਫਲਾਨਾ ਪ੍ਰੋਡਕਟ ਬਣਾਤਾ ਹੋਵੇ।
ਹੂੰ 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 ਨਹੀਂ ਜੀ, ਸਹੀ ਗੱਲ ਹੈ।
ਸਾਰੇ ਹੀ ਮੰਨ ਕੇ ਚਲੋ ਵੀ ਵੱਡੀਆਂ ਕੰਪਨੀਆਂ ਜਾਂ ਕੋਈ ਬਣਾਉਂਦੇ ਆ।
ਬੜੇ ਬੜੇ ਸਹੀ ਸਹੀ ਗੱਲ ਹੈ।
ਆਪਾਂ Organic product ਬਣਾ ਕੇ ਆਪਾਂ ਆਪਣੇ ਪਿੰਡਾਂ ਦੀਆਂ ਦੁਕਾਨਾਂ ਤੇ ਆਪਣੇ ਪੰਜਾਬ ਦੇ ਪ੍ਰੋਡਕਟ ਬਣਾ ਕੇ ਧਰਨੇ ਆ। ਉਹ ਤਾਂ ਹੋਊ ਜੇ ਸਾਰੀ ਟੀਮ ਤਿਆਰ ਹੋਊ, ਸਾਰੀਆਂ ਅੱਗੇ ਦੀ ਅੱਗੇ ਲੜਕੀਆਂ ਕੰਮ ਕਰਨਗੀਆਂ।
ਸਹੀ ਗੱਲ ਹੈ। ਹੂੰ ਲੈ ਵੀ ਆ ਜਾਓ ਬਾਈ, ਦੋ ਦੋ ਕੰਮ ਨੇ, ਠੀਕ ਹੈ ਜੀ, ਕਮਾਉਣਾ ਤੇ ਬਚਾਉਣਾ। ਠੀਕ ਹੈ।
ਵੇਚਣਾ ਕਿੱਥੇ ਆ ਉਹ ਵੀ ਦੱਸਾਂਗੇ, ਟੈਨਸ਼ਨ ਨਾ ਲਓ, ਜਮਾਂ ਨਰੋਲ ਦੱਸਾਂਗੇ ਵੀ ਕਿੱਥੇ ਵੇਚਣਾ, ਠੀਕ ਆ।
ਹਾਂ, ਉਹ ਵੀ ਦੱਸਾਂਗੇ ਜੀ। ਠੀਕ ਹੈ ਜੀ।
ਬਣਾਉਣਾ ਕਿਵੇਂ ਆ ਉਹ ਵੀ ਦੱਸਾਂਗੇ, ਪੈਕ ਕਿਵੇਂ ਕਰਨਾ ਉਹ ਵੀ ਦੱਸਾਂਗੇ, ਤੇ ਇਹ ਸਮਾਨ ਮਿਲੂਗਾ ਕਿੱਥੋਂ ਉਹ ਵੀ ਦੱਸਾਂਗੇ।
ਹੂੰ ਠੀਕ ਹੈ। ਠੀਕ ਹੈ। ਠੀਕ ਹੈ ਜੀ। ਕਿੱਦਾਂ ਟ੍ਰੇਨਿੰਗ ਆਪਾਂ ਜੇ ਇਹਦੀ ਗੱਲਬਾਤ ਕਰੀਏ ਜੀ?
ਇਹ ਦਸ ਮਈ ਦੀ ਟ੍ਰੇਨਿੰਗ ਹੈ ਜੀ।
ਦਸ ਮਈ ਦੀ ਜੀ।
ਹਾਂ, ਉਦੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਭੈਣਾਂ ਇਹ ਕੈਂਪ ਲਾਉਣਾ ਚਾਹੁੰਦੀਆਂ ਨੇ ਤੇ ਆਪਣੇ ਸੀਟ ਬੁੱਕ ਕਰਾ ਦਿਓ।
ਹੂੰ ਹੂੰ
ਤੇ ਉਹਦੀ ਜੋ ਵੀ ਨਾਰਮਲੀ ਫੀਸ ਹੈ ਇੱਕ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ।
ਠੀਕ ਆ,
ਤੁਸੀਂ ਕੰਟੈਕਟ ਕਰਕੇ ਕਾਲ ਕਰੋ, ਕਾਲ ਕਰਕੇ ਤੁਸੀਂ ਆਪਣੀ ਇਹ ਸਾਰੀ ਜਾਣਕਾਰੀ ਲੈ ਸਕਦੇ ਹੋ।
ਆਈਏ ਕਿੱਥੇ ਬਾਕੀ ਜੇ?
ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ।
ਠੀਕ ਹੈ, ਲਓ ਜੀ ਬਾਈ ਆ ਜਾਓ। ਜੇ ਕਿਸੇ ਵੀ ਮੇਰੇ ਵੀਰ ਨੂੰ ਸਾਬਣ ਆ ਜਾਂ ਫਿਰ ਟ੍ਰੇਨਿੰਗ, ਦੋਨਾਂ ਦੇ ਵਿੱਚ ਕੁਝ ਵੀ ਜਾਂ ਫਿਰ ਦੋਨੇ ਚੀਜ਼ਾਂ ਚਾਹੀਦੀਆਂ ਹੋਣ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਸੰਪਰਕ ਕਰ ਸਕਦੇ ਹੋ ਤੇ ਆਜੋ ਲੌਂਗੋਵਾਲ ਦੇ ਵਿੱਚ। ਧੰਨਵਾਦ।